ਹਾਂਜੀ ਮਿੱਤਰੋ, ਅੱਜ ਚੱਲੇ ਆਂ ਜੀ ਸ਼੍ਰੀ Anandpursahib। ਤਾਂ ਪਹਿਲਾਂ ਰੁਕਿਆ ਚਮਕੌਰ ਸਾਹਿਬ ਤੇ ਬੱਸ ਰਾਹੀਂ ਜਾ ਰਹੇ ਹਾਂ। ਪਿੰਡੋਂ ਦੋ ਬੱਸਾਂ ਚੱਲੀਆਂ ਨੇ ਤੇ ਅੱਗੇ ਅੱਗੇ ਤੁਹਾਨੂੰ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਦੇਖਦੇ ਹਾਂ, ਤੁਹਾਨੂੰ ਅੱਗੇ ਦਰਸ਼ਨ ਵੀ ਕਰਵਾਵਾਂਗੇ। ਤਾਂ ਚਲੋ ਅੱਜ ਚੱਲੀਏ ਜੀ। ਲਓ ਜੀ, ਸਾਰੀ ਸੰਗਤ ਚੱਲੀ ਗਈ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਆਪਾਂ ਵੀ ਚੱਲਦੇ ਹਾਂ। ਲਓ ਜੀ। ਲਓ ਜੀ, ਅੱਗੇ ਵੀ ਤੁਹਾਨੂੰ ਕਰਾਉਣੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਇਹ ਵੀ ਚਮਕੌਰ ਸਾਹਿਬ ਦੇ ਵਿੱਚ ਹੀ ਹੈ ਤੇ ਇੱਕ ਸਾਈਡ ਤੋਂ ਵੀ ਹੀ ਲੰਘ ਜਾਂਦੀ ਹੈ। ਤੇ ਉਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ, ਤੁਸੀਂ ਜੀ ਉੱਪਰ ਪੜ੍ਹ ਸਕਦੇ ਹੋ। ਤੇ ਆਹ ਗੇਟ ਦੇ ਅੰਦਰ ਆਪਾਂ ਨੇ ਜਾਣਾ ਹੈ ਤੇ ਇਹ ਤੋਂ ਬਾਅਦ ਆਪਾਂ ਪੌੜੀਆਂ ਚੜ੍ਹਨੀਆਂ ਨੇ। ਪੌੜੀਆਂ ਚੜ੍ਹ ਕੇ ਆਪਾਂ ਉੱਪਰ ਗੁਰਦੁਆਰਾ ਸਾਹਿਬ ਵੱਲ ਪਹੁੰਚ ਜਾਂਗੇ, ਤਾਂ ਤੁਹਾਨੂੰ ਦਿਖਾਉਣਾ ਜੀ ਸਾਰਾ ਕੁਝ। ਲਓ ਜੀ, ਕਰੋ ਜੀ ਸਾਰੇ ਦਰਸ਼ਨ ਮੇਲੇ ਗੁਰਦੁਆਰਾ ਸਾਹਿਬ ਦੇ। ਦੇਖੋ ਜੀ ਸੰਗਤ ਕਿਵੇਂ ਆਈ ਹੋਈ ਹੈ। ਆਪਣੇ ਦੋ ਪਿੰਡਾਂ ਦੀ ਦੋ ਬੱਸਾਂ ਆਈਆਂ ਨੇ, ਉਸ ਵਿੱਚ ਹੀ ਕਾਫੀ ਸੰਗਤ ਆ ਗਈ ਸੀ। ਤਾਂ ਸਾਰੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਪਾਸੇ ਦਰਸ਼ਨ ਕਰਾਉਣ ਦੀ, ਤੇ ਆਪਾਂ ਥੋੜ੍ਹਾ ਜਿਹਾ ਤਾਂ ਉਹ ਕਰ ਦਿੰਦੇ ਹਾਂ ਵੀ ਕੋਈ ਗੁਰਦੁਆਰਾ ਵਾਲੇ ਸਾਹਿਬ ਨਾਰਾਜ਼ ਨਾ ਹੋਣ ਵੀ video ਬਣਾ ਰਹੇ ਨੇ। ਤੇ ਆਹ ਤੁਸੀਂ ਛੋਟਾ ਜਿਹਾ ਮਾਡਲ ਚੈੱਕ ਕਰ ਸਕਦੇ ਹੋ, ਉੱਥੇ ਹੀ ਰੱਖਿਆ ਵਾ ਇਹ। ਦੇਖੋ ਜੀ ਤੁਸੀਂ, ਕੱਚੀ ਗੜੀ ਸਾਹਿਬ ਦਾ ਬਣਾਇਆ ਵਾ ਜੀ। ਦੇਖੋ ਇਹ ਗੁਰਦੁਆਰਾ ਸਾਹਿਬ ਵੀ ਕੱਚੀ ਗੜੀ ਸਾਹਿਬ ਵਾਸਤੇ ਕਾਰ ਸੇਵਾ ਦੀ ਸੇਵਾ ਚੱਲ ਰਹੀ ਹੈ। ਤੇ ਇੱਧਰ ਨਾ ਥੱਲੇ ਉਤਰ ਕੇ ਇੱਕ ਹੋਰ ਗੁਰਦੁਆਰਾ ਸਾਹਿਬ ਨੇ, ਉੱਧਰ ਵੀ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਉੱਧਰ ਵੀ ਦੇਖਿਓ ਜੀ ਤੁਸੀਂ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਵਾ ਜੀ। ਇੱਧਰ ਆਪਾਂ ਪੌੜੀਆਂ ਤੋਂ ਹੋਰ ਹੇਠਾਂ ਉਤਰਨਾ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਤੇ ਇੱਥੇ ਸੰਗਤ ਘੱਟ ਆ ਰਹੀ ਸੀ, ਪਰ ਆਪਣੇ ਪਿੰਡ ਦੀ ਜਿਹੜੀ ਸੰਗਤ ਸੀ ਉਹ ਜ਼ਰੂਰ ਪਹੁੰਚੀ ਇੱਥੇ, ਉਹਨਾਂ ਨੇ ਵੀ ਦਰਸ਼ਨ ਮੇਲੇ ਕਰੇ ਨੇ ਇੱਥੇ ਜਾ ਕੇ। ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਣੇ ਤੇ ਤੁਸੀਂ ਆਹ ਰਸਤਾ ਦੇਖ ਸਕਦੇ ਸੀਗੇ ਵੀ ਇਹ ਗੁਰਦੁਆਰਾ ਸਾਹਿਬ ਦਾ ਰਸਤਾ ਸੀ। ਤੇ ਆਹ ਹੋ ਗਈ ਸਾਰਿਆਂ ਦੀ ਵਾਪਸੀ, ਸਾਰੀ ਸੰਗਤ ਚੱਲੀ ਜਾਣੀ ਬੱਸਾਂ ਕੰਨੀ ਨੂੰ। ਤੇ ਦੇਖੋ ਸਾਰੀ ਬੱਸ ਤਿਆਰ ਬਰ ਤਿਆਰ ਹੈ ਆਪਣੇ ਅਗਲੇ ਗੁਰਦੁਆਰਾ ਸਾਹਿਬ। ਤੇ ਅਗਲਾ ਗੁਰਦੁਆਰਾ ਸਾਹਿਬ ਆਪਾਂ ਪਹੁੰਚਾਂਗੇ ਟਿੱਬੀ ਸਾਹਿਬ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਆਪਾਂ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ, ਭੁੱਖ ਬਹੁਤ ਲੱਗੀ ਹੋਈ ਸੀ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਦਰਸ਼ਨ ਮੇਲੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਲੰਗਰ ਹਾਲ ਦੇ ਵਿੱਚ ਤੇ ਤੁਸੀਂ ਚੈੱਕ ਕਰਦੇ ਰਹੋ ਜੀ। ਆਹ ਸੀਗਾ ਜੀ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ ਰਹੇ ਸੀ ਤੇ ਆਪਾਂ ਉੱਥੇ ਖੜ ਕੇ ਨਤਮਸਤਕ ਹੋ ਗਏ। ਤੇ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਕੁਝ।
ਕਰੋ ਜੀ ਦਰਸ਼ਨ ਸਾਰੇ, ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਤੁਸੀਂ ਇੱਧਰੋਂ ਚੈੱਕ ਕਰ ਸਕਦੇ ਹੋ ਜੀ ਦਰਿਆ, ਤੇ ਦੇਖੋ ਜੀ ਦਰਿਆ ਕਿੰਨਾ ਦੂਰ ਤੱਕ ਫੈਲਿਆ ਹੋਇਆ ਦਰਿਆ ਹੈ। ਤੇ ਆਹ ਬਾਬਾ ਜੀ ਦੀ ਗੱਡੀ ਆ, ਤੇ ਕਹਿੰਦੇ ਵੀ ਬਾਬਾ ਜੀ ਨੇ ਗੱਡੀ ਦਰਿਆ ਦੇ ਵਿੱਚ ਹੀ ਕੱਢਤੀ ਸੀ ਉਸ ਟਾਈਮ ਤੇ। ਤੁਸੀਂ ਫੋਟੋ ਵੀ ਚੈੱਕ ਕਰ ਸਕਦੇ ਹੋ। ਤੇ ਆਪਾਂ ਉਰੇ ਆ ਕੇ ਕਰੇ ਦਰਸ਼ਨ ਮੇਲੇ ਤੇ ਵਾਪਸੀ ਹੋਣ ਦੀ ਫਿਰ ਹੋ ਗਈ ਤਿਆਰੀ। ਤੇ ਲਓ ਜੀ, ਕਰੋ ਜੀ ਚੈੱਕ। ਲਓ ਜੀ, ਆਹ ਬੱਸ ਵੀ ਆਪਣੀ ਦੂਜੀ ਨਾਲ ਹੀ ਸੀ। ਤੇ ਦੇਖੋ ਜੀ ਤੁਸੀਂ ਦਰਿਆ ਕਿਸ ਤਰੀਕੇ ਨਾਲ ਚੱਲ ਰਿਹਾ, ਤੇ ਉਧਰੋਂ ਪਿੱਛੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਹੋ ਰਹੇ ਨੇ ਇੱਕ ਸਾਈਡ ਤੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਆਪਾਂ ਗੱਲਾਂ ਗੱਲਾਂ ਕਰਦੇ ਕਰਦੇ ਪਹੁੰਚ ਜਾਂਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਤੁਸੀਂ ਉੱਪਰੋਂ ਦੇਖ ਸਕਦੇ ਹੋ ਜੀਰੀਆਂ ਦਾ, ਦੇਖਿਓ ਜੀ ਤੁਸੀਂ, ਬਹੁਤ ਬੁਰਾ ਹਾਲ ਹੈ ਇੱਥੇ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਫੋਕਸ ਕਰਾਂਗੇ, ਦੇਖੋ ਜੀ ਕਿੰਨਾ ਬੁਰਾ ਹਾਲ ਹੋਇਆ ਪਿਆ। ਤੇ ਉਸ ਤੋਂ ਬਾਅਦ ਮੱਥਾ ਟੇਕਣ ਤੋਂ ਬਾਅਦ ਨਤਮਸਤਕ ਹੋ ਗਏ ਤੇ ਸਾਰੀ ਸੰਗਤ ਬੱਸਾਂ ਵੱਲ ਨੂੰ ਗਈ। ਤੇ ਤੁਸੀਂ ਆਹ ਚੈੱਕ ਕਰੋ ਜੀ ਵਿਊ ਇੱਧਰੋਂ, ਤੇ ਦੇਖੋ ਜੀ ਸੰਗਤ ਸਾਰੀ। ਤੇ ਫਿਰ ਆਪਾਂ ਪਹੁੰਚ ਜਾਂਦੇ ਹਾਂ ਜੀ ਅੱਗੇ ਗੁਰਦੁਆਰਾ ਬਭੌਰ ਸਾਹਿਬ ਪਹੁੰਚ ਜਾਂਦੇ ਹਾਂ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਉਹ ਇੱਕ ਗੁਰਦੁਆਰਾ ਸਾਹਿਬ ਹੋਰ ਦਿਖਦੇ ਸੀਗੇ ਜੀ ਇੱਥੋਂ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਏ। ਤੇ ਇੱਥੋਂ ਬਾਅਦ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ ਜੀ। ਤੇ ਲਓ ਜੀ, ਤੁਸੀਂ ਕਰਦੇ ਜਾਓ ਜੀ ਚੈੱਕ ਸਾਰਾ ਕੁਝ।
ਲਓ ਜੀ, ਛਕ ਲਿਆ ਪ੍ਰਸ਼ਾਦਾ। ਗੁਰਦੁਆਰਾ ਸ਼੍ਰੀ ਬਭੌਰ ਸਾਹਿਬ ਹੈ ਜੀ ਇਹ। ਤੇ ਹੁਣ ਕਪਾਉਨੇ ਜੀ ਗਾਹਾਂ ਨੂੰ ਚੱਲੇ, ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਕਰੋ ਜੀ ਤੁਸੀਂ ਦਰਸ਼ਨ ਮੂਹਰੇ ਤੋਂ ਵੀ ਗੁਰਦੁਆਰਾ ਬਭੌਰ ਸਾਹਿਬ ਦੇ। ਤੇ ਲਓ ਜੀ, ਆਪਣੇ ਬੱਸਾਂ ਵੀ ਤਿਆਰ ਬਰ ਤਿਆਰ ਨੇ ਤੇ ਸੰਗਤ ਵੀ ਤਿਆਰ ਬਰ ਤਿਆਰ ਹੈ ਅਗਲੇ ਗੁਰਦੁਆਰਾ ਸਾਹਿਬ ਵੱਲ ਰਵਾਨਾ ਹੋਣ ਨੂੰ। ਤੇ ਲਓ ਜੀ, ਪਹੁੰਚ ਗਏ ਸ਼੍ਰੀ Anandpursahib ਵਿਖੇ। ਤੇ ਸਾਰਿਆਂ ਨੇ ਪਹਿਲਾਂ ਗਰੁੱਪ ਫੋਟੋ ਕਰਵਾਈ, ਇੱਕ ਮੈਮਰੀਜ਼ ਬਣ ਜੂਗੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ। ਲਓ ਜੀ, ਸਾਰੀ ਸੰਗਤ ਆਪਣੇ ਆਪਣੇ ਰਸਤੇ ਹੁੰਦੇ ਹੋਏ। ਤੇ ਦੇਖੋ ਜੀ ਤੁਸੀਂ ਬਾਜ਼ਾਰ ਚੈੱਕ ਕਰੋ ਜੀ, ਬਾਜ਼ਾਰ ਕਿੰਨਾ ਸਜਿਆ ਹੋਇਆ ਉਰੇ ਦਾ। ਤੇ ਇੱਕ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਨੀ, ਤੇ ਚਲੋ ਸਾਰੇ ਤਾਂ ਨਹੀਂ ਐਵੇਂ ਕਰਦੇ, ਆਪਾਂ ਨਾ ਉਰੋਂ ਪ੍ਰਸ਼ਾਦ ਲੈ ਲਿਆ ਸੀ ਜਿਹਦੇ ਵਿੱਚ ਪੰਜੀਰੀ ਹੁੰਦੀ ਹੈ ਜੀ, ਤੇ ਉਹ ਪ੍ਰਸ਼ਾਦ ਸਾਰਾ ਹੀ ਖਰਾਬ ਨਿਕਲਿਆ। ਆਪਣਾ ਚੈੱਕ ਕਰਕੇ ਲਿਆ ਕਰੋ ਜੀ, ਅੱਗੇ ਤੋਂ ਗੌਰ ਕਰਿਓ ਜੀ ਇਹ ਚੀਜ਼ਾਂ ਦੀ, ਕਿ ਦੁਕਾਨਦਾਰ ਕੁਝ ਕੁ ਪੈਸਿਆਂ ਪਿੱਛੇ ਆਹ ਕੁਛ ਕਰ ਜਾਂਦੇ ਨੇ, ਤਾਂ ਗੌਰ ਕਰਿਓ ਜੀ। ਤੇ ਦੇਖੋ ਜੀ, ਇੱਧਰ ਨੂੰ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਰਹੇ ਹਾਂ ਜੀ ਆਪਾਂ ਵੀ, ਤੇ ਆਪਾਂ ਵੀ ਕਰਾਂਗੇ ਜਾ ਕੇ ਦਰਸ਼ਨ ਦੇ ਕਰਾਵਾਂਗੇ। ਤੇ ਜਾ ਰਹੇ ਹਾਂ ਜੀ। ਦੇਖੋ ਜੀ, ਇੱਧਰ ਕੰਮ ਚੱਲ ਰਿਹਾ ਸੀ ਤੇ ਹੌਲੀ ਹੌਲੀ ਕਰਦੇ ਜੀ ਆਪਾਂ ਜਾ ਰਹੇ ਹਾਂ ਜੀ। ਇੱਧਰ ਜੋੜਾ ਘਰ ਆ ਤੇ ਤੁਸੀਂ ਇੱਧਰ ਸਾਹਮਣੇ ਚੈੱਕ ਕਰ ਸਕਦੇ ਹੋ, ਆਹ ਗੁਰਦੁਆਰਾ ਸਾਹਿਬ ਆ ਗਿਆ ਜੀ ਇੱਧਰੋਂ। ਤੇ ਆਪਾਂ ਇੱਧਰੋਂ ਲਈ ਦੇਖੋ ਜੀ, ਆਪਾਂ ਲਾਈਨ ਦੇ ਵਿੱਚ ਲੱਗ ਚੁੱਕੇ ਹਾਂ।
ਅਤੇ ਬਾਕੀ ਤੁਸੀਂ ਸੰਗਤ ਦੇਖ ਲਓ, ਬਹੁਤ ਘੱਟ ਸੀ ਕਿਉਂਕਿ ਅੱਜ ਦਿਨ ਵੀ ਐਤਵਾਰ ਸੀ ਅਤੇ ਉਸ ਕਰਕੇ ਇਕੱਠ ਜ਼ਿਆਦਾ ਸੀ। ਅਤੇ ਲਓ ਜੀ, ਵਾਰੀ ਵਾਰੀ ਕਰਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਸਾਰੇ ਆਪਣੀ ਦੇਗ ਕਰਵਾ ਲੈਂਦੇ ਨੇ ਅਤੇ ਉਸ ਤੋਂ ਬਾਅਦ ਆਪਾਂ ਵੀ ਆਪਣੀ ਦੇਗ ਲੈ ਕੇ ਪਹੁੰਚਾਂਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਦੇਗ ਲੈ ਕੇ ਅਤੇ ਆਪਾਂ ਉਠਾ ਲਿਆ ਜੀ ਆਪਣੇ ਨਾਲ ਦੇ ਸਾਥੀ ਨੂੰ ਵੀ ਚਲੋ ਆਪਾਂ ਵੀ ਕਰੀਏ ਦਰਸ਼ਨ। ਅਤੇ ਲਓ ਜੀ, ਤੁਹਾਨੂੰ ਕਰਾਉਂਦੇ ਹਾਂ ਜੀ ਗਾਂਹ ਦਰਸ਼ਨ। ਦੇਖੋ ਜੀ, ਜਾ ਰਹੇ ਹਾਂ ਜੀ ਆਪਾਂ ਸਾਹਮਣੇ ਦਰਬਾਰ ਸਾਹਿਬ ਵੱਲ ਨੂੰ ਅਤੇ ਮੇਨ ਦਰਬਾਰ ਸਾਹਿਬ ਜਾ ਕੇ ਜਿੰਨੀ ਵੀ ਕੋਸ਼ਿਸ਼ ਹੋਊਗੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਅਤੇ ਲਓ ਜੀ, ਪਹੁੰਚ ਚੁੱਕੇ ਹਾਂ ਜੀ ਇੱਥੇ, ਪਰ ਤੁਹਾਨੂੰ ਜਿੰਨੇ ਵੀ ਹੋ ਸਕੇ ਦਰਸ਼ਨ ਕਰਵਾਏ। ਅਤੇ ਆਹ ਦੇਖੋ ਜੀ ਤੁਸੀਂ ਉਰੋਂ ਨਗਰੀ ਕਿੰਨੀ ਸੋਹਣੀ ਲੱਗ ਰਹੀ ਹੈ ਜੀ ਇਹ। ਅਤੇ ਉਸ ਤੋਂ ਬਾਅਦ ਆਪਾਂ ਬਾਹਰ ਪਹੁੰਚ ਚੁੱਕੇ ਹਾਂ ਜੀ। ਅਤੇ ਦੇਖੋ ਜੀ ਤੁਸੀਂ ਸਾਰੀ ਜਾਣੇ ਕਿੰਨੀਓ ਜ਼ਿਆਦਾ ਸੰਗਤ ਆਉਂਦੀ ਹੈ ਜੀ ਉਰੇ। ਅਤੇ ਇੱਧਰ ਖਾਣ ਪੀਣ ਦਾ ਪ੍ਰਬੰਧ ਸੀ। ਅਤੇ ਉਸ ਤੋਂ ਬਾਅਦ ਆਪਣੀ ਸਲਾਹ ਬਣੀ ਸੀ ਵੀ ਆਪਾਂ ਨਾ ਅਜੂਬਾ ਦੇਖ ਕੇ ਆਵਾਂਗੇ, ਵਿਰਾਸਤ ਖਾਲਸਾ। ਅਤੇ ਰਸਤਾ ਆਪਾਂ ਪੁੱਛ ਪੁੱਛ ਕੇ ਬਹੁਤ ਔਖਾ ਉੱਥੇ ਤੱਕ ਪਹੁੰਚੇ। ਤਾਂ ਰਸਤੇ ਨੂੰ ਜੀ ਜਾਂਦੇ ਜਾ ਰਹੇ ਹਾਂ ਆਪਾਂ, ਤੁਸੀਂ ਕਰੋ ਜੀ ਵਾਈਬ ਚੈੱਕ ਕਰਦੇ ਜਾਓ। ਅਤੇ ਆਇਆ ਜੀ ਵਾਰ ਵਾਰ ਆਉਣ ਦਾ ਮੌਕਾ ਨਹੀਂ ਮਿਲਦਾ, ਚਲੋ ਆਪਾਂ ਆਇਆ ਵੀ ਦੇਖੀਏ ਵੀ ਕੀ ਕੁਛ ਸੀ ਜੀ ਉੱਥੇ। ਅਤੇ ਆਹ ਦੇਖੋ ਜੀ, ਜਵਾਕ ਜੀ ਉੱਥੇ ਬੋਤੇ 'ਤੇ ਸਵਾਰੀ ਕਰ ਰਿਹਾ ਸੀ। ਲਓ ਜੀ, ਅਤੇ ਸਾਹਮਣੇ ਆ ਗਏ ਜੀ ਵਿਰਾਸਤ ਖਾਲਸਾ। ਪਹਿਲਾਂ ਸਾਨੂੰ ਐਂ ਸੀ ਵੀ ਟਿਕਟ ਲੱਗੂਗੀ, ਪਰ ਤੁਹਾਨੂੰ ਐਵੇਂ ਉਹ ਕਰੀ ਜੀ, ਇੱਥੇ ਫ੍ਰੀ ਆਫ ਕੋਸਟ ਗਏ ਹਾਂ ਜੀ ਅਸੀਂ, ਆਪਾਂ ਕੋਈ ਵੀ ਪੈਸਾ ਨਹੀਂ ਲੱਗਿਆ ਸਾਡਾ। ਲਓ ਜੀ, ਟਿਕਟ ਸਾਡੇ ਹੱਥ ਦੇ ਵਿੱਚ ਆ। ਅਤੇ ਲਓ ਜੀ, ਜਿੰਨਾ ਕੁ ਤੋਂ ਦਰਸ਼ਨ ਸਾਤੋਂ ਹੋਏ ਵੀ ਕਰਵਾ ਸਕੀਏ ਜੀ ਆਪਣੇ ਇਤਿਹਾਸ ਦੇ ਕਰਵਾਏ ਤੁਹਾਨੂੰ। ਇੱਕ ਓਂਕਾਰ ਬਣਿਆ ਹੋਇਆ ਸੀ ਜੀ ਉੱਥੇ ਲਾਈਟਿੰਗ ਦੇ ਨਾਲ, ਜਿਹੜਾ ਤੁਹਾਨੂੰ ਪਹਿਲਾਂ ਦਿਖਵਾਇਆ। ਅਤੇ ਲਓ ਜੀ, ਇਸ ਤੋਂ ਥੱਲੇ ਰਾਹ ਉਤਰ ਰਿਹਾ। ਅਤੇ ਇਸ ਤੋਂ ਬਾਅਦ ਜੀ ਆਪਾਂ ਬਾਹਰ ਵੱਲ ਪਹੁੰਚ ਚੁੱਕੇ ਹਾਂ। ਅਤੇ ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਆ ਲਓ ਜੀ ਨਾਲ ਮੁੰਡਾ ਮੇਰੇ। ਅਤੇ ਉਹ ਤੋਂ ਬਾਅਦ ਆਪਾਂ ਬੱਸ ਦੇ ਵਿੱਚ ਚੜ੍ਹ ਗਏ ਅਤੇ ਸਾਰੀ ਸੰਗਤ ਬੈਠ ਚੁੱਕੀ ਹੈ ਜੀ। ਲਓ ਜੀ, ਤੁਰ ਪਈ ਬੱਸ। ਅਤੇ ਆਹ ਦੇਖੋ, ਆਹ ਬਹੁਤ ਉਲਟਾਂ ਕਰਦਾ ਜੀ ਬੰਦਾ, ਜਾਣ ਜਾਣ ਕੇ ਚੌਲਾਂ ਕਰਦਾ, ਛਾਲਾਂ ਮਾਰੀ ਜਾਂਦਾ ਸੀਟਾਂ 'ਤੇ ਬੈਠਾ। ਇਹ ਰੌਣਕ ਲਾ ਰੱਖੀ ਜੀ ਇਹਨੇ ਸਾਰੀ ਬੱਸ 'ਚ, ਤੁਸੀਂ ਚੈੱਕ ਕਰਿਓ ਜੀ। ਲਓ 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 ਲਓ, ਆਹ ਕੁਛ ਕਰਦਾ ਜੀ ਇਹ। ਅਤੇ ਉਸ ਤੋਂ ਬਾਅਦ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ 'ਤੇ। ਅਤੇ ਇੱਥੇ ਚੱਲ ਰਿਹਾ ਸੀ ਜੀ ਕੰਮ, ਅਤੇ ਆਪਾਂ ਨਾ ਪੌੜੀਆਂ ਨੂੰ ਹੋ ਕੇ ਉੱਪਰ ਪਹੁੰਚਾਂਗੇ ਜੀ ਗੁਰਦੁਆਰਾ ਸਾਹਿਬ ਦੇ। ਤੁਸੀਂ ਸਭ ਕੁਝ ਚੈੱਕ ਕਰ ਸਕਦੇ ਹੋ। ਅਤੇ ਆਹ ਦੇਖੋ ਜੀ, ਬਾਬਾ ਜੀ ਬਾਜ ਲਈ ਜਾਂਦੇ ਸੀਗੇ। ਅਤੇ ਲਓ ਜੀ, ਮਿੱਟੀ ਦਾ ਕੰਮ ਚੱਲ ਰਿਹਾ ਜੀ, ਪਤਾ ਨਹੀਂ ਮਿੱਟੀ ਪੱਧਰ ਕਰ ਰਹੇ ਨੇ, ਪਤਾ ਨਹੀਂ ਕਿਧਰੇ ਪਾ ਰਹੇ ਸੀਗੇ ਜੀ। ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਸੀ, ਚਲੋ ਸੋਚਿਆ ਵੀ ਤੁਹਾਨੂੰ ਦਿਖਾ ਦਈਏ। ਅਤੇ ਇੱਧਰ ਨੂੰ ਆਪਾਂ ਸਾਰੀ ਸੰਗਤ ਦੇ ਨਾਲ ਆਪਾਂ ਵੀ ਚੱਲ ਪਏ। ਅਤੇ ਉੱਪਰੋਂ ਦੇਖੋ ਜੀ ਤੁਸੀਂ ਟਰੈਕਟਰਾਂ ਦਾ ਜ਼ੋਰ ਵੀ ਦੇਖ ਸਕਦੇ ਹੋ ਜੀ, ਇੱਥੇ ਕਿੰਨਾ ਕੁਝ ਚੱਲ ਰਿਹਾ ਜੀ। ਬਹੁਤ ਟਰੈਕਟਰ ਖੜ੍ਹੇ ਹੋ ਰਹੇ ਸੀਗੇ ਅਤੇ ਸੋਚਿਆ ਵੀ ਇਹ ਵੀ ਬਲੌਗ ਦੇ ਵਿੱਚ ਐਡ ਕਰ ਦਿੱਤਾ ਜਾਵੇ। ਅਤੇ ਉਸ ਤੋਂ ਬਾਅਦ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ, ਇਹ ਬਾਬਾ ਗੁਰਦਿੱਤ ਸਿੰਘ ਜੀ ਦੇ ਨਾਮ ਤੋਂ ਗੁਰਦੁਆਰਾ ਸਾਹਿਬ ਬਣਿਆ ਵਾ ਸੀ। ਇਤਿਹਾਸ 'ਤੇ ਤੁਹਾਨੂੰ ਮੈਂ ਦਿਖਾਇਆ ਸੀ video, ਤੁਸੀਂ video ਪੌਜ਼ ਕਰਕੇ ਦੇਖ ਸਕਦੇ ਹੋ ਜੀ।
ਅਤੇ ਉਸ ਤੋਂ ਬਾਅਦ ਆਪਾਂ ਜਾਣਾ ਸੀ ਬਾਥਰੂਮ, ਅਤੇ ਬਾਥਰੂਮ ਇੱਧਰਲੀ ਸਾਈਡ ਪਿੱਛੇ ਜਾ ਕੇ ਬਣੇ ਹੋਏ ਸੀ। ਅਤੇ ਉਸ ਤੋਂ ਬਾਅਦ ਬਾਥਰੂਮ ਜਾਣ ਤੋਂ ਬਾਅਦ ਪਹਿਲਾਂ ਸਲਾਹ ਬਣੀ ਸੀ ਵੀ ਇੱਧਰ ਨੂੰ ਚੱਲਦੇ ਹਾਂ ਆਪਾਂ ਉਲਟ ਸਾਈਡ ਨੂੰ ਸਾਰਿਆਂ ਤੋਂ, ਫਿਰ ਅਗਾਂਹ ਕੰਮ ਚੱਲਦਾ ਸੀ, ਫਿਰ ਐਂ ਤੀ ਕਿਤੇ ਵਾਪਸ ਵੀ ਨਾ ਆਉਣਾ ਪੈ ਜਾਵੇ, ਫਿਰ ਆਪਾਂ ਦੂਏ ਪਾਸੇ ਨੂੰ ਗਏ। ਅਤੇ ਲਓ ਜੀ ਫਿਰ ਆਪਾਂ ਅੱਗੇ ਪਹੁੰਚ ਗਏ ਜੀ ਦਰਗਾਹ ਦੇ ਉੱਤੇ। ਅਤੇ ਕਹਿੰਦੇ ਵੀ ਉਰੇ ਬਚਨ ਹੋਏ ਪਏ ਸੀਗੇ ਬਾਬਾ ਜੀ ਦੇ, ਮਹਾਰਾਜ ਦੇ, ਵੀ ਜਿਹੜਾ ਉਰੇ ਆ ਕੇ ਮੱਥਾ ਟੇਕੂਗਾ ਉਸਦਾ ਮੈਂ ਮੱਥਾ ਨਹੀਂ ਮੰਨੂਗਾ। ਅਤੇ ਇਸ ਗੁਰਦੁਆਰਾ ਸਾਹਿਬ ਦਾ ਵੀ ਆਪਣਾ ਇੱਕ ਇਤਿਹਾਸ ਹੈ, ਅਤੇ ਇਸ video ਦੇ ਵਿੱਚ ਸਾਰਾ ਇਤਿਹਾਸ ਸੁਣ ਸਕਦੇ ਹੋ ਤੁਸੀਂ। ਅਸੀਂ ਪ੍ਰੋਪਰ ਉਰੇ ਬਾਬਾ ਜੀ ਦੱਸਣਗੇ ਇਤਿਹਾਸ, ਤੁਸੀਂ ਸਾਰਾ ਕੁਝ ਸੁਣ ਸਕਦੇ ਹੋ। ਅਤੇ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਪਾਸੇ ਦਰਸ਼ਨ ਕਰਾ ਦਈਏ, ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਆਰਾਮ ਨਾਲ
ਦਾ ਦਿੱਤਾ ਜਿਹੜਾ ਸਥਾਨ ਹੈ, ਉਸ ਸਥਾਨ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਤੋਂ ਬਾਬਾ ਨਾਮ ਜਪੇ। ਨਾਮ ਜਪਦਿਆਂ ਜਪਦਿਆਂ ਉਹ ਬੱਕਰੀਆਂ ਖੇਤ ਤੇ ਦਿੱਤਾ। ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਖੇਤ ਦੇ ਦਿੱਤਾ ਇਹਨਾਂ ਬੱਕਰੀਆਂ ਨੂੰ ਜਗ੍ਹਾ ਚਰਾ ਕੇ ਲਿਆਇਆ ਕਰਦੇ ਸਨ। 775 ਸਾਲ ਹੋ ਗਏ। ਇਹਨਾਂ ਬੱਕਰੀਆਂ ਦਾ ਦੁੱਧ ਫਿਰ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛਕਣ ਵਾਸਤੇ ਭੇਟਾ ਕੀਤਾ। ਪਾਤਸ਼ਾਹ ਕਹਿਣ ਲੱਗੇ, ਸਾਈਂ ਜੀ, ਦੁੱਧ ਪ੍ਰਵਾਨ ਹੈ, ਫਿਰ ਇਹਨੂੰ ਅਸੀਂ ਹੁਣ ਨਹੀਂ ਦੇਣਾ, ਇਹਨੂੰ ਬੰਦੇ ਅਮਾਨਤ ਸਮਝ ਕੇ ਰੱਖ ਲਓ, ਆਪਦੇ ਸਮੇਂ ਜਾ ਕੇ। ਸਾਈਂ ਜੀ ਨੇ ਉਹ ਦੁੱਧ ਆਪਣੇ ਝੋਨੇ ਵਿੱਚ ਦਬਾ ਕੇ ਰੱਖ ਲਿਆ ਤੇ ਸਮੇਂ ਦੀ ਉਡੀਕ ਵਿੱਚ ਬੈਠ ਗਏ। ਪੰਜਾਂ ਪਾਤਸ਼ਾਹਾਂ ਦਾ ਸਮਾਂ ਲੰਘਿਆ। ਜਿਵੇਂ ਪਾਤਸ਼ਾਹ ਉਹਦੇ ਪੁੱਤਰ ਬਾਬਾ ਦਿੱਤਾ ਜੀ ਗੁਰੂ ਨਾਨਕ ਦੇਵ ਸਾਹਿਬ ਨੂੰ ਧਾਰ ਕੇ ਆਏ ਤੇ ਆਪਦੇ ਦੋਹਤੇ ਪਹੁੰਚੇ। ਸਾਈਂ ਜੀ ਨੇ ਝੋਨੇ ਵਿੱਚ ਦਬਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ, ਕੱਢ ਕੇ ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਉਦੋਂ ਜਿਵੇਂ ਪਾਤਸ਼ਾਹ ਨੇ ਛਕਿਆ ਦੁੱਧ ਛਕਣ ਤੋਂ ਬਾਅਦ ਸ੍ਰੀ Anandpursahib ਦੇ ਇਲਾਕੇ ਪਿੰਡ ਜੰਡੋਲੀ ਸਥਾਨ ਤੇ ਇੱਕ ਜੱਥਾ ਬ੍ਰਾਹਮਣੀ ਮਰਦ ਦੀ ਮਰੀ ਹੋਈ ਗੌਰ ਨੂੰ ਨਿਮਦੀ ਛੱਡੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਦਿੱਤਾ ਜੀ ਨੇ ਜਿਉਂਦੀ ਕਰਤੀ। ਇਸ ਗੱਲ ਦਾ ਪਤਾ ਜਿਵੇਂ ਬਾਦਸ਼ਾਹ ਲੱਗਿਆ, ਬਾਦਸ਼ਾਹ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਦੇ ਵਿੱਚ ਕਰਾਮਾਤ ਦਿਖਾਉਣੀ ਕਿ ਸਾਡੇ ਨੌਕਰ ਹੈ ਜਾਂ ਤੇ ਗਊ ਦੇ ਬਦਲੇ ਸਰੀਰ ਤੁਸੀਂ ਛਕੋ, ਨਹੀਂ ਤਾਂ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇੱਕ ਮਾਰ ਦੀ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਕਹਿਣ ਲੱਗੇ, ਪਿਤਾ ਜੀ, ਕਰਾਮਾਤ ਤੁਸੀਂ ਦਿਖਾਈ ਹੈ, ਸਰੀਰ ਛੱਡ ਕੇ ਵੀ ਅਸੀਂ ਜਾਂਦੇ ਹਾਂ। ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਸਥਾਨ ਤੇ ਜੀ ਪਾਸ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਪਵਿੱਤਰ ਹੋ ਚੁੱਕੀ, ਜਦ ਪਿਤਾ ਜੀ ਦਾ ਹੁਕਮ ਹੋਇਆ ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਾਣੀ ਤੇ ਕਰ ਲਓ। ਸਾਈਂ ਜੀ ਕਹਿਣ ਲੱਗੇ, ਬਾਦਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਮੈਂ ਬਾਬਾ ਦਿੱਤਾ, ਮੇਰੇ ਸੰਗਤਾਂ ਦਿੱਤਾ, ਜੋ ਹੈ ਚੰਗਾ ਜੋ ਹੈ ਸੁੱਕਾ, ਬਾਦਸ਼ਾਹ ਬਣਾ ਦੇ ਕਰਦੇ ਸੰਗਤਾਂ ਆਇਆ ਕਰਨਗੀਆਂ ਤੁਹਾਡੇ ਦਰਬਾਰ ਤੇ, ਹਾਜ਼ਰੀ ਭਰ ਕੇ ਚਲੀਆਂ ਜਾਇਆ ਕਰਨਗੀਆਂ, ਮੇਰੀ ਕਹਾਣੀ ਤੇ ਕੌਣ ਆਏਗਾ? ਬਾਬਾ ਜੀ ਕਹਿਣ ਲੱਗੇ, ਸਾਈਂ ਜੀ, ਤੁਸੀਂ ਜਾਓ, ਯਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚੌਂਕੀ ਭਰੇਗਾ। ਜਿਹੜਾ ਤੁਹਾਡੇ ਨਹੀਂ ਆਏਗਾ ਤੇ ਯਾਤਰਾ ਸਫਲ ਨਹੀਂ ਹੋਣੀ ਹੈ। ਨਾ ਬਚਨ ਕਰਦੇ ਹੋਏ ਸਾਈਂ ਜੀ ਛੇ ਪੁੱਤਰ ਬੱਕਰੀਆਂ ਨਾਲ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਗਏ। ਇੱਥੇ ਬੈਠ ਕੇ ਜੋ 13 ਦਿਨ ਪਰਮਾਤਮਾ ਦਾ ਨਾਮ ਜਪੇ। ਅੰਤਮ ਸਮੇਂ ਅੱਜ ਤੋਂ 2 ਸਾਲ 13 ਦਿਨ ਦੀ ਉਮਰ ਬਤੀਤ ਕਰਦੇ ਹੋਏ ਜੋਤੀ ਜੋਤ ਸਮਾਏ। ਇਹਨਾਂ ਦੀ ਸਮਾਧ ਸਮੇਂ ਪਾਤਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਹੱਥੀਂ ਤਿਆਰ ਕੀਤੀ, ਅਰਦਾਸ ਕੀਤੀ, ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸਿੱਖ ਸੰਗਤਾਂ ਤੀਰਥ ਸਾਹਿਬ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਏਗੀ ਜਦੋਂ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰਨਗੀਆਂ। ਤਾਂ ਬਾਬਾ ਦੇ ਦਰਬਾਰ ਤੇ ਬੈਠ ਕੇ ਸਾਰੀ ਸੰਗਤ ਹਾਜ਼ਰੀ ਭਰ ਰਹੇ ਸੀ। ਇੱਥੇ ਆ ਕੇ ਸੰਗਤਾਂ ਦੀ ਯਾਤਰਾ ਸਭ ਦੇ ਪ੍ਰਵਾਨ ਗੁਰੂ ਭਾਈ ਮਹਾਰਾਜ ਤੁਹਾਡੀ ਯਾਤਰਾ ਸਭ ਦੇ ਪ੍ਰਵਾਨ ਕਰਨ। ਇਹ ਜੀ ਬਾਬਾ ਜੀ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਾ ਲੰਗਰ ਤਿਆਰ ਹੈ, ਸਾਰੇ ਸੰਗਤਾਂ ਗੁਰੂ ਦਾ ਲੰਗਰ ਛਕੋ। ਸੇਵਾ ਹਿੱਸਾ ਵਾਲਾ ਮੇਰੇ ਖਾਲਸਾ ਜੀ। ਮਹਾਰਾਜ ਸੱਚਾ ਪਾਤਸ਼ਾਹ ਦੀ ਯਾਤਰਾ ਸਭ ਦੇ ਪ੍ਰਵਾਨ।
ਲਓ ਜੀ, ਕਰੋ ਜੀ ਅੱਗੇ ਦਰਸ਼ਨ ਤੁਸੀਂ। ਇਤਿਹਾਸ ਉਮੀਦ ਕਰਦੇ ਹਾਂ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਵੇਗਾ। ਤੇ ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਨਾਲ ਦੀ ਨਾਲ। ਤੇ ਇਸ ਤੋਂ ਬਾਅਦ ਤੁਹਾਨੂੰ ਇੱਧਰੋਂ ਦਿਖਾਈਏ ਵੀ ਕੀ ਕੁਝ ਹੈ ਜੀ। ਇੱਧਰੋਂ ਇੱਕ ਵਿੰਡਲ ਤੋਂ ਸਭ ਕੁਝ, ਜਿਵੇਂ ਮਰਜ਼ੀ ਬੰਦਾ ਇੱਧਰ ਹੋ ਜਾਵੇ, ਸਭ ਕੁਝ। ਉਰੇ ਕੰਧ ਨਹੀਂ ਹੈਗੀ ਜੰਮੀ, ਵਿਹਲਾ ਹੀ ਪਿਆ ਸੀ। ਲੋਕ ਉੱਪਰ ਚੜ੍ਹ ਚੜ੍ਹ ਦੇਖ ਰਹੇ ਸੀ, ਆਪਾਂ ਇੱਧਰੋਂ ਇੱਕ ਸਾਈਡ ਤੋਂ ਦੇਖ ਲਈ। ਇੱਧਰ ਸਾਈਡ ਤੇ ਬਾਥਰੂਮ ਵੀ ਸੀਗੇ ਤੇ ਸਾਰੀ ਸੰਗਤ ਫਿਰ ਰਹੀ ਆ। ਆਹ ਬਾਈ ਦੇਖੋ ਜੀ, ਆ ਜਾ ਰਿਹਾ ਜੀ ਇੱਕ ਮੂਹਰੇ ਵੀ ਸਾਡੇ ਪਿੰਡ ਦਾ ਹੀ ਹੈ। ਇਹ ਵਿਚਾਰਾ ਯਾਤਰਾ ਦੇ ਵਿੱਚ ਜੀਨ ਪਾਇਆ ਆ, ਇਹਦੇ ਚੀਕਾਂ ਪੈ ਗਈਆਂ, ਵਿਚਾਰੇ ਦਾ ਬਹੁਤ ਬੁਰਾ ਹਾਲ ਹੋਇਆ ਜੀ। ਤੇ ਕਦੇ ਵੀ ਯਾਤਰਾ ਜਾਣਾ ਜਾਂ ਤਾਂ ਖੁੱਲ੍ਹਾ ਕੁੜਤਾ ਪਜਾਮਾ ਪਾ ਕੇ ਜਾਓ ਜਾਂ ਲੋਅਰ ਟੀ ਸ਼ਰਟ ਪਾ ਕੇ ਜਾਓ ਜੀ, ਕਿਉਂਕਿ ਇੱਕ ਤਾਂ ਗਰਮੀ ਬਹੁਤ ਸੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਕੀਰਤਪੁਰ ਸਾਹਿਬ ਦੇ ਵਿੱਚ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਹੁਤ ਕੰਮ ਚੱਲ ਰਿਹਾ ਸੀਗਾ ਜੀ। ਤੇ ਤੁਹਾਨੂੰ ਜਿੰਨਾ ਸਭ ਤੋਂ ਵੱਧ ਦਿਖਾਉਂਦੇ ਹਾਂ, ਦੇਖੋ ਆਹ ਸਾਹਮਣੇ ਵਾਲਾ ਆਹ ਚੀਜ਼ ਐਂਟਰੈਂਸ ਵੀ ਬੰਦ ਕਰੀ ਵੀ ਹੈ। ਤੇ ਇੱਕ ਸਾਈਡ ਨੂੰ ਜਾਣਾ ਜੀ ਆਪਾਂ ਨੇ, ਇੱਥੋਂ ਇੱਕ ਸਾਈਡ ਤੋਂ ਹੋ ਜਾਂਦੇ ਜੀ ਆਪਾਂ। ਤੇ ਮੂਹਰੇ ਸੰਗਤ ਜਾ ਰਹੀ ਹੈ ਜੀ ਆਪਣੇ, ਤੇ ਜਾਈ ਜਾ ਰਹੇ ਹਾਂ ਜੀ ਆਪਾਂ ਵੀ ਨਾਲੋਂ ਨਾਲ। ਨਾਲ ਦੀ ਨਾਲ ਨਾਮ ਜਪੀ ਜਾਓ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਕਰੋ ਜੀ ਦਰਸ਼ਨ।
ਮੇਨ ਦਰਬਾਰ ਸਾਹਿਬ 'ਚ ਪਹੁੰਚ ਚੁੱਕੇ ਹਾਂ ਜੀ। ਜਿੱਥੇ ਤੱਕ ਹੁੰਦਾ ਜੀ ਕੋਸ਼ਿਸ਼ ਆਪਣੀ ਰਹਿੰਦੀ ਵੀ ਦਰਸ਼ਨ ਤੁਹਾਨੂੰ ਕਰਵਾਈਏ। ਲਓ ਜੀ, ਤੁਸੀਂ ਬਣੇ ਰਿਹਾ ਕਰੋ ਜੀ video ਦੇ ਨਾਲ ਤੇ ਕਰੋ ਜੀ ਮਹਾਰਾਜ ਦੇ ਦਰਸ਼ਨ। ਲਓ ਜੀ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਉਸ ਤੋਂ ਬਾਅਦ ਆਪਾਂ ਆਏ ਬਾਹਰ ਨੂੰ ਤੇ ਇਸ ਤੋਂ ਬਾਅਦ ਆਪਾਂ ਉੱਧਰ ਜਾਣ ਦੀ ਥੋੜ੍ਹੀ। ਲਓ ਜੀ, ਮੁੰਡੇ ਨੇ ਸਤਿ ਸ੍ਰੀ ਅਕਾਲ ਬੁਲਾਤੀ, ਮੰਨ ਲਓ ਜੀ। ਤੇ ਇੱਧਰ ਬਈ ਮ੍ਰਿਤਕਾਂ ਦੇ ਨਾਮ ਦਰਜ ਕਰਵਾਏ ਜਾਂਦੇ ਨੇ ਤੇ ਆਪਾਂ ਆਹ ਇਤਿਹਾਸ ਦਿਖਾਉਣ ਦੀ ਕੋਸ਼ਿਸ਼ ਕਰੀਏ ਜੀ ਤੁਹਾਨੂੰ। ਉਮੀਦ ਆ ਜੇ ਤੁਸੀਂ ਪੜ੍ਹ ਸਕਦੇ ਤਾਂ ਪੜ੍ਹਿਓ video ਪੌਜ਼ ਕਰਕੇ, ਕੋਸ਼ਿਸ਼ ਕਰੀਏ ਜੀ। ਤੇ ਥੋੜ੍ਹਾ ਜਿਹਾ ਇਤਿਹਾਸ ਦੁਬਾਰਾ ਲਿਖਣ ਵਾਲਾ ਹੋ ਗਿਆ ਜੀ, ਫਿੱਕਾ ਪੈ ਚੁੱਕਿਆ। ਤੇ ਉਸ ਤੋਂ ਬਾਅਦ ਆਪਾਂ ਚੱਲੇ ਇੱਧਰ ਜਿੱਥੇ ਆਪਾਂ ਫੁੱਲ ਪਾਉਂਦੇ ਹੁੰਦੇ ਹਾਂ। ਪਹਿਲੀ ਵਾਰ ਜੀ ਮੈਂ ਆ ਕੇ ਵਿਜ਼ਿਟ ਕਰਿਆ ਸੀਗਾ ਇੱਥੇ, ਕਦੇ ਮੈਂ ਨਹੀਂ ਕਦੇ ਵੀ ਆਇਆ ਅੱਜ ਤੱਕ ਜ਼ਿੰਦਗੀ ਦੇ ਵਿੱਚ, ਫਸਟ ਟਾਈਮ ਹੀ ਆਇਆ ਸੀ। ਤੇ ਇਸ ਸਾਈਡ ਵੀ ਹੈ ਜੀ, ਪਰਲੀ ਸਾਈਡ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਉੱਪਰ ਪੁਲ ਬਣਿਆ ਵਾ ਜੀ ਇੱਧਰ ਨੂੰ, ਆਪਾਂ ਦੂਏ ਪਾਸੇ ਵੀ ਜਾ ਸਕਦੇ ਹਾਂ। ਲਓ ਜੀ, ਤੁਹਾਨੂੰ ਨਜ਼ਦੀਕ ਤੋਂ ਹੋ ਕੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਵਧੀਆ ਬਣਿਆ ਵਾ ਜੀ ਉਰੇ ਵੀ ਸਾਰਾ ਸਿਸਟਮ। ਉਰੇ ਆ ਕੇ ਬੰਦੇ ਨੇ ਖਤਮ ਹੋ ਜਾਣਾ ਜੀ ਇੱਕ ਦਿਨ, ਜਿੰਨਾ ਮਰਜ਼ੀ ਆਪਾਂ ਧਨ ਦੌਲਤ ਗੱਡੀਆਂ ਜੋੜ ਲਈਏ, ਸਭ ਕੁਝ ਇੱਥੇ ਹੀ ਰਹਿ ਜਾਣਾ। ਆਹ ਲਓ ਜੀ, ਉਹੀ ਬੰਦਾ ਆ ਗਿਆ ਜਿਹੜਾ ਪਹਿਲਾਂ ਬੱਸ ਦੇ ਵਿੱਚ ਚੌੜਾਂ ਕਰਨ ਲੱਗਿਆ ਵਾ ਸੀ। ਲਓ ਜੀ, ਉਰੇ ਆਪਾਂ ਆ ਕੇ ਨਾਮ ਜਪ ਲਓ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਲਓ ਜੀ, ਵਾਪਸੀ ਹੋ ਚੱਲੀ ਤੇ ਜਾਂਦੇ ਜਾਂਦੇ ਮੈਨੂੰ ਲੱਗਦਾ ਰਾਤ ਹੋ ਜਾਣੀ ਜੀ ਆਪਾਂ ਨੂੰ। ਲਓ ਜੀ, ਰਾਤ ਹੋ ਵੀ ਗਈ, ਕਾਫੀ ਟਾਈਮ ਹੋ ਗਿਆ ਜੀ। ਲਓ ਜੀ, ਜਾਈ ਜਾ ਰਹੇ ਹਾਂ ਜੀ। ਦੇਖੋ ਜੀ ਤੁਸੀਂ, ਟੋਲ ਪਲਾਜ਼ਾ ਆ ਗਿਆ, ਤੁਹਾਨੂੰ ਉਹ ਵੀ ਦਿਖਾ ਦਈਏ, ਚੈੱਕ ਕਰਾ ਦਈਏ ਮਾਂ। ਦੇਖੋ ਜੀ ਕਿਸ ਤਰੀਕੇ ਨਾਲ ਇੱਥੇ ਜਾਮ ਹੋ ਜਾਂਦਾ ਜੀ, ਹੌਲੀ ਹੌਲੀ ਕਰਕੇ ਮਸਾਂ ਇੱਥੋਂ ਨਿਕਲੇ ਜੀ ਅਸੀਂ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਅਸੀਂ ਆਪਣੇ ਹੀ ਸ਼ਹਿਰ ਪਹੁੰਚ ਗਏ ਜੀ, ਸਾਡਾ ਆਪਣਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ ਤੇ ਇੱਥੇ ਦਾ ਇਤਿਹਾਸ ਸਾਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ ਜੀ। ਲਓ ਜੀ, ਕਰੋ ਜੀ ਚੈੱਕ ਤੁਸੀਂ। ਉਰੇ ਵੀ ਆ ਕੇ ਬਹੁਤ ਸ਼ਾਂਤੀ ਮਿਲੀ ਜੀ। ਸਾਰੇ ਧਾਰਮਿਕ ਸਥਾਨਾਂ ਤੋਂ ਬਾਅਦ ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਆ ਚੁੱਕੇ ਹਾਂ ਜੀ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਐਤਵਾਰ ਨੂੰ ਫਤਿਹਗੜ੍ਹ ਸਾਹਿਬ ਆਮ ਤੌਰ ਤੇ ਸੰਗਤ ਬਹੁਤ ਹੁੰਦੀ ਹੈ ਜੀ ਇੱਥੇ, ਨੇੜਲੀਆਂ ਸੰਗਤਾਂ ਨੂੰ ਤਾਂ ਇਹ ਪਤਾ ਹੀ ਹੈ ਸਾਰਾ ਕੁਝ। ਲਓ ਜੀ, ਕਰ ਸਕਦੇ ਹੋ ਤੁਸੀਂ ਚੈੱਕ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਿਓ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ ਪਿਛਲਾ ਵਿਹੜਾ। ਤੇ ਇਸ ਤੋਂ ਬਾਅਦ ਆਪਾਂ ਨਤਮਸਤਕ ਹੋ ਗਏ ਗੁਰਦੁਆਰਾ ਸਾਹਿਬ ਦੇ ਵਿੱਚ, ਪ੍ਰਸ਼ਾਦਾ ਛਕਾਂਗੇ। ਤੇ ਉਸ ਤੋਂ ਬਾਅਦ ਐਂ ਸੀ ਵੀ ਸਾਰੇ ਵੀ ਟਾਈਮ ਨਾਲ ਘਰੇ ਪਹੁੰਚ ਜਾਣ ਤੇ ਫਟਾਫਟ ਸਾਰੇ ਆਪਣਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਫਿਰ ਜਾਂਦੇ ਨੇ ਜੀ ਸਾਰੇ ਉਹ ਲੰਗਰ ਹਾਲ ਵੱਲ ਨੂੰ। ਲੰਗਰ ਹਾਲ ਵੱਲ ਵੀ ਅੱਜ ਤਾਂ ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਕਿਰਪਾ ਹੋਈ ਵੀ ਸੀ ਸੰਗਤ ਦੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਇੱਧਰ ਵੀ ਇੱਕ ਸਾਈਡ ਦੂਏ ਪਾਸੇ ਲੈਂਟਰ ਪੈ ਕੇ ਹਟਿਆ ਸੀ ਤਾਜ਼ਾ ਇੱਧਰਲੀ ਸਾਈਡ। ਮੈਂ ਗੈਸੇ ਲਾਇਆ ਸੀ, ਪਰ ਬਾਅਦ ਚੋਂ ਮੈंने ਇੰਸਟਾਗ੍ਰਾਮ ਤੇ video ਦੇਖੀ, ਸੱਚੀ ਇੱਧਰ ਲੈਂਟਰ ਹੀ ਪਿਆ ਸੀ ਉਸ ਦਿਨ। ਤੇ ਸਾਹਮਣੇ ਲੰਗਰ ਹਾਲ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਠੰਡਾ ਬੁਰਜ ਰਿਹਾ ਇੱਕ ਸਾਈਡ ਤੇ, ਆਪਾਂ ਚੱਲੇ ਜੀ ਲੰਗਰ ਹਾਲ ਦੇ ਵਿੱਚ। ਲਓ ਜੀ, ਫਿਰ ਸਾਰੀ ਸੰਗਤ ਹੋਣ ਲੱਗੀ ਇਕੱਠੀ ਦੁਬਾਰੇ। ਤੇ ਸਾਰੇ ਲਓ ਜੀ, ਜਿੱਥੋਂ ਕੰਮ ਸ਼ੁਰੂ ਹੋਇਆ ਸੀ ਜੀ, ਪਹੁੰਚ ਗਏ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਕੋਲ। ਤੇ ਸਾਰੇ ਲਓ ਜੀ ਆਪਣੇ ਆਪਣੇ ਘਰਾਂ ਵੱਲ ਨੂੰ ਹੋ ਰਹੇ ਰਵਾਨਾ। ਚਲੋ ਜੀ, ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ।